ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਗਿਆ ਜੀ ਸ਼ਾਮ ਦਾ 4 ਵਜੇ ਦਾ ਤੇ ਆਪਾਂ ਲੱਗੇ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਦੀ ਸਟਾਰਟਿੰਗ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇਕਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਜਿਹੜਾ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਹਾਂਜੀ, ਸ਼ਾਮ ਦਾ ਟਾਈਮ ਆ, ਬੱਚੇ ਚਲੇ ਗਏ ਟਿਊਸ਼ਨ ਤੇ, ਤੇ ਆਪਾਂ ਜਿਹੜਾ ਹੈਗੇ ਆ ਆਲੂ ਮਟਰਾਂ ਦੀ ਸਬਜ਼ੀ ਬਣਾਉਣੀ ਆ। ਮਟਰ ਆਪਣੇ ਲਿਆਂਦੇ ਪਏ ਆ ਤੇ ਆਲੂ ਵੀ ਮੰਮੀ ਬਸ ਕੱਢਣ ਲੱਗਦੇ ਆ ਮਟਰ ਵਗੈਰਾ, ਤੇ ਆਲੂ ਉਲੂ ਮੈਂ ਕੱਟਦੀ ਆ, ਨਾਲ ਨਾਲ ਮੈਂ ਵੀ ਮੰਮੀ ਦੇ ਨਾਲ ਕੰਮ ਕਰਵਾਉਣੀ ਆ। ਬਸ ਲੱਗਦੇ ਆ ਆਪਾਂ। ਤੇ ਕੱਪੜੇ ਵਗੈਰਾ ਆਪਣੇ ਧੋ ਧੋ ਕੇ ਤਾਰਾਂ ਇੱਧਰਲੇ ਘਰ ਵੀ ਭਰੀਆਂ ਪਈਆਂ ਤੇ ਆਪਣੇ ਛੋਟੇ ਘਰੇ ਵੀ ਤਾਰਾਂ ਜਿਹੜੀਆਂ ਭਰੀਆਂ ਪਈਆਂ ਕੱਪੜਿਆਂ ਦੀਆਂ। ਬਸ ਲਾਹ ਕੇ ਰੱਖ ਦਿਆਂਗੇ ਹੁਣ ਇਹਨਾਂ ਨੂੰ। ਪਹਿਲਾਂ ਸਬਜ਼ੀ ਵਗੈਰਾ ਕੱਟ ਕੇ ਜਿਹੜੀ ਆਪਾਂ ਰੈਡੀ ਕਰ ਲਈਏ। ਤੁਹਾਡੇ ਤਾਂ ਇੱਥੇ ਲਾ ਲੈਂਦੇ।
ਮੇਰੀ ਆਵਾਜ਼ ਆਉਂਦੀ ਹੈ?
ਹੁਣ ਤਾਂ ਆਊਗੀ।
ਸਾਰਾ ਕੰਮ ਕਰ ਲੈਂਦੀ ਸੀ।
ਉਹ ਪਵਾ ਕੇ ਲਿਆਉਣਾ ਪੈਣਾ ਰਿਮੋਟ ਲਿਜਾ ਕੇ।
ਮੰਜਾ ਨਾ ਤੋੜ ਦੇ। ਇਹਦੇ ਤੇ ਨਾ ਬੈਠ, ਪਰੇ ਨੂੰ ਹੋ ਜਾ।
ਘਰ ਦੇ ਕਿੱਧਰ ਗਈ ਆਪਣੀ? ਮੈਂ ਲਿਆਈ ਸੀ ਇੱਥੇ।
ਥੋੜੇ ਜਿਹੇ ਮਟਰ।
ਲਓ ਵੀ ਆਪਾਂ ਕੱਟਦੇ ਹਾਂ ਸਬਜ਼ੀ।
ਵੇ ਲੱਗਦੇ ਆ ਮਟਰ ਇਹਦੇ।
ਬੋਰਿਆਂ 'ਚ ਹੋ ਜਾਂਦੇ, ਬੋਰਿਆਂ 'ਚ ਪਾਏ। ਸੇਬਿਆਂ ਵਾਲੇ ਬੋਰੇ ਹੁੰਦੇ ਆ ਨਾ, ਉਹਨਾਂ ਵਿੱਚ ਪਾਏ ਹੁੰਦੇ ਆ ਉੱਪਰੋਂ ਦੀ।
ਇਹ ਵਿਚਾਰਾ ਖੜ ਜਾਂਦਾ ਬਾਹਰ ਚ ਆ ਕੇ, ਫਿਰ ਮੈਨੂੰ ਸਮਾਨ ਲੈਣਾ ਪੈਂਦਾ।
ਇਹ ਤੋਂ ਆਪਾਂ ਲੈਣ ਲੱਗ ਜਾਈਏ, ਉਹ ਐਂ ਕਰਦਾ।
100 ਕੁ ਰੁਪਈਏ ਪਟਾ ਦੇ ਵਿਚਾਰੇ।
ਸਬਜ਼ੀ ਤਾਂ ਲੈਣੀ ਆ, ਸਬਜ਼ੀ ਬਿਨਾਂ ਨੀ ਸਰਦਾ।
ਰੋਟੀ ਤਾਂ ਵਧੀਆ ਖਾ ਲਈ। ਇੱਥੇ ਤੇ ਹੀ ਕੁਛ ਰਹਿਣਾ।
ਜਿੰਮੀ ਭੌਂਕੀ ਜਾਂਦੀ ਕਿੰਨਾ, ਰੌਲਾ ਪਾਈ ਜਾਂਦੀ ਸੀ।
ਕੁਛ ਪਾਇਆ ਕਰ।
ਰੋਟੀ ਤਾਂ ਪਾਈ ਆ, ਹੁਣ ਦੁੱਧ ਵਿੱਚ ਚੂਰ ਕੇ ਖਾਂਦੀ ਆ, ਊਂ ਰੋਟੀ ਵੀ ਨਹੀਂ ਖਾਂਦੀ ਹੈਗੀ। ਦੁੱਧ 'ਚ ਚੂਰ ਕੇ ਦਿੰਦੀ ਹੁੰਦੀ ਆ।
ਤੇਲ ਘੱਟ ਪਾਇਆ ਕਰ।
ਤੇਲ ਤਾਂ ਕਿਹੜਾ ਸੀਗਾ, ਕੜਛੀ ਨਾਲ ਮਿਣ ਕੇ ਤਾਂ ਪਾਉਣੀ।
ਸੰਗ ਚ ਬੁਰਕੀ ਫਸ ਜੂ।
ਤੇਲ ਨਾਲ ਬੁਰਕੀ ਫਸ ਜੂਗੀ, ਨਵੀਂ ਗੱਲ ਸੁਣ ਲਓ। ਇਹ ਕਹਿੰਦੇ ਤੇਲ ਨਾਲ ਬੁਰਕੀ ਫਸ ਜੂ ਸੰਘ ਚ, ਹੱਦ ਹੋ ਗਈ।
ਮਸਾਂ ਬਚੀ ਆ ਮੈਂ ਤਾਂ। ਡਾਕਟਰ ਕਹਿੰਦਾ ਤੇਰਾ ਤਾਂ ਆਪਰੇਸ਼ਨ।
ਹਾਂਜੀ, ਅੱਜ ਕਾਫੀ ਦਿਨਾਂ ਬਾਅਦ ਤੁਸੀਂ ਮੰਮੀ ਦੀ ਜਿਹੜੀ ਆਵਾਜ਼ ਸੁਣ ਰਹੇ ਹੋ, ਮਾਈਕ ਲਾ ਕੇ ਦਿੱਤਾ ਮੰਮੀ ਨੂੰ। ਵੈਸੇ ਆਵਾਜ਼ ਜਿਹੜੀ ਘੱਟ ਆਉਂਦੀ ਆ ਤੇ ਮੈਂ ਅੱਜ ਜਿਹੜਾ ਹੈਗਾ ਆ ਮਾਈਕ ਲਗਾ ਕੇ ਦਿੱਤਾ ਵਾ, ਤਾਂ ਕਰਕੇ ਤੁਹਾਡੇ ਤੱਕ ਆਵਾਜ਼ ਆ ਜਿਹੜੀ ਪਹੁੰਚ ਰਹੀ ਆ। ਮੈਨੂੰ ਲੱਗਦਾ 4-5 ਮਹੀਨਿਆਂ ਬਾਅਦ ਮੰਮੀ ਜਿਹੜਾ ਬਲੌਗ ਵਿੱਚ ਗੱਲ ਕਰ ਰਹੇ ਆ। ਇੰਨਾ ਟਾਈਮ ਹੋ ਗਿਆ ਨਾ ਮੰਮੀ?
ਹਾਂ।
ਹਾਂ, ਇੰਨਾ ਟਾਈਮ ਹੋ ਗਿਆ।
ਪਹਿਲਾਂ ਤਾਂ ਟਾਟਾ ਵਾਂਗੂ ਬੋਲਦੀ ਸੀ।
ਪਹਿਲਾਂ ਵਾਲੇ ਤੁਸੀਂ ਪਿਛਲੇ ਵਲੌਗਾਂ ਦੇ ਵਿੱਚ ਜਾ ਕੇ ਦੇਖਿਓ, ਜਿਹੜੇ ਪਿਛਲੇ ਸਿਆਲਾਂ ਵਾਲੇ ਵਲੌਗ ਸੀ, ਕਿੰਨਾ ਵਧੀਆ ਮੰਮੀ ਵਲੌਗ ਬਣਾਉਂਦੇ ਹੁੰਦੇ ਸੀ ਮੇਰੇ ਨਾਲ, ਪਰ ਹੁਣ ਆ ਜਿਹੜਾ ਉਹਨਾਂ ਤੋਂ।
ਪੰਜਾਬ ਵਾਲੇ ਕਹਿੰਦੇ ਇੰਨੀਆਂ ਗੱਲਾਂ ਮਾਰਦੀ ਸੀ ਤੂੰ ਤਾਂ। ਮੈਂ ਕਹਣਾ
ਹਾਂਜੀ, ਇੱਕ ਸਾਡੇ ਜਿਹੜੇ ਸਾਡੇ ਵਲੌਗ ਹੋਣਗੇ ਨਾ, ਇਹਨਾਂ ਦੇ ਵਿੱਚ ਤੁਹਾਨੂੰ ਉਹੀ ਕੁਝ ਦੇਖਣ ਨੂੰ ਮਿਲੂਗਾ ਜਿਹੜਾ ਰੀਅਲ ਲਾਈਫ ਦੇ ਵਿੱਚ ਅਸੀਂ ਕਰਦੇ ਹਾਂ। ਅਸੀਂ ਕੋਈ ਵੀ ਜਾਣੀ ਵਲੌਗ ਬਣਾਉਣ ਮਾਰੇ ਢੋਂਗ ਡਰਾਮਾ ਜਿਹਾ ਨਹੀਂ ਕਰਦੇ ਹੈਗੇ, ਦਿਖਾਵਾ ਨਹੀਂ ਕਰਦੇ ਹੈਗੇ।
ਮੈਂ ਸੱਸ ਸਤਿ ਸ੍ਰੀ ਅਕਾਲ ਬੁਲਾਉਣੀ ਉੱਚੀ ਜਿਹੀ ਨਾ, ਜਦ ਹੀ ਸਮਝ ਜਾਣਾ ਵਿਚਾਰਿਆਂ ਨੂੰ।
ਬਰੀਕ ਜਿਹਾ ਲਸਣ ਮੰਮੀ ਛਿੱਲਿਆ ਹੀ ਨਹੀਂ ਜਾਂਦਾ, ਬੜਾ ਬਰੀਕ ਆ।
ਆਪਣਾ ਚੱਕ ਲਿਆ ਆਪਣੇ ਵਾਲਾ ਲਸਣ।
ਪਿਆ ਵਾ ਆਪਣੇ ਘਰ ਵਾਲਾ ਲਸਣ ਤਾਂ, ਇਹ ਮੁੱਲ ਵਾਲਾ ਜਿਹੜਾ ਮੁੱਲ ਲਿਆ ਸੀ।
ਹੋਰ ਲਵਾਂ?
ਹੈਗਾ ਹਲੇ, ਇਹ ਤਾਂ ਖਤਮ ਕਰ ਲੋ, ਹਰਾ ਹੋਈ ਜਾਂਦਾ।
ਉਹ ਤਾਂ ਮੋਟੇ ਮੋਟੇ ਆ ਮਟਰ ਤਾਂ।
ਦਾਣੇ ਸੋਹਣੇ ਆ ਮਟਰਾਂ ਦੇ।
ਹੂੰ। ਜੇ ਜਾ ਆਪਾਂ ਮੇਰੇ ਵਰਗਾ ਹੋ ਜੇ ਮੋਟਾ ਟੁੱਟਿਆ ਜਿਹਾ।
ਚੁਟਕਲੇ ਛੱਡੀ ਜਾਂਦੇ ਆ। ਟੁੱਟਿਆ ਜਿਹਾ ਭਾਈ ਸਬਜ਼ੀ ਵਾਲਾ ਟੁੱਟਿਆ ਜਿਹਾ ਕਹਿੰਦੇ।
ਹੋਰ ਕੀ ਆ, ਹੋ ਜਾ ਮੇਰੇ ਵਰਗਾ, ਮੇਰੇ ਵਰਗਾ ਵਿਚਾਰਾ। ਉਹ ਤਾਂ ਚੰਗਾ ਵਿਚਾਰਾ। ਮੈਂ ਤਾਂ ਆਪ ਟੁੱਟੀ ਪਈ ਹਾਂ।
ਹੁਣ ਆਪਰੇਸ਼ਨ ਹੋਇਆ, ਦੱਸ ਆਪਰੇਸ਼ਨ ਹੋਏ ਤੋਂ ਬੰਦਾ ਟੁੱਟ ਹੀ ਜਾਂਦਾ।
ਡਾਕਟਰ ਕਹਿੰਦਾ ਤੇਰਾ
ਟੁੱਟ ਤੋੜ ਕੇ ਜੋੜ ਦਿੰਦੇ ਡਾਕਟਰ। ਡਾਕਟਰਾਂ ਨੇ ਗਲ ਜਿਹਾ ਵੱਢ ਕੇ ਦੁਬਾਰੇ ਜੋੜ।
2-3 ਦਿਨ ਤਾਂ ਬੇਹੋਸ਼ ਰੱਖਿਆ।
ਹੌਲੀ ਹੌਲੀ ਸੁਰਤ ਆਈ।
ਇਹ ਤਾਂ ਮਾਰਦਾ ਸੀ ਪਟਾਂ ਤੇ ਹੱਥ ਥੋੜਾ ਤਾਂ ਸਾਡਾ ਵਰਗੀ। ਮੈਂ ਕਿਹਾ ਹਾਲੇ ਨੀ ਮਰਦੀ।
ਜਿੰਨਾ ਚਿਰ ਰੱਬ ਨੇ ਲਿਖੀ ਆ ਓਨਾ ਚਿਰ ਭੋਗਣੀ ਆ।
ਹਾਲੇ ਨੀ ਮਰਦੀ।
ਰੱਬ ਦੀਆਂ ਲਿਖੀਆਂ ਨੂੰ ਕਿਹੜਾ ਮੋੜੇ।
ਗੇੜਾ ਕੱਢ ਕੇ ਬਾਹਰ ਫੇਰ ਮਰਾਂਗੇ।
ਲੈ ਸੈਰ ਕਰਨੀ ਇਹਨੇ ਤਾਂ ਕੈਨੇਡਾ ਦੀ ਪਈ।
ਸੈਰ ਤਾਂ ਕਰਨੀ ਕਰਨੀ ਹੈ।
ਮੁੰਡਾ ਬਾਹਰ ਆ ਨਾ ਕੈਨੇਡਾ 'ਚ।
ਜਵਾਕਾਂ ਕੋਲੇ ਤਾਂ ਫਿਰ ਗੇੜਾ ਕੱਢ ਕੇ ਆਉਣਾ।
ਰੰਗ ਢੰਗ ਦੇਖਣੇ ਆ ਉਹਨਾਂ ਦੇ ਵੀ।
ਸਹੀ ਗੱਲ ਆ। ਮੱਖੀਆਂ ਨੇ ਬਹੁਤ ਸਤਾਇਆ ਵੀ, ਤੁਹਾਡੇ ਵੀ ਆਈਂ ਮੱਖੀਆਂ ਨੇ? ਦੱਸਿਓ ਜ਼ਰੂਰ। ਸਾਡੇ ਤਾਂ ਇੰਨੀਆਂ ਮੱਖੀਆਂ ਨਾ, ਬੁਰਾ ਹਾਲ ਕੀਤਾ ਪਿਆ।
ਇੰਡੀਆ ਚ ਮੱਖੀਆਂ।
ਮੱਖ ਖਾਂਦੀਆਂ।
ਆਪੇ ਪਾਏ ਬਚਾਊਗਾ।
ਠੀਕ ਆ। ਆਹ ਤਾਂ ਲਸਣ ਜਿਹਨੇ ਲੈ ਲਿਆ, ਮੈਂ ਮਸਾਂ ਛਿੱਲਿਆ। ਮੈਂ ਨਾ ਹੁਣ ਐਂ ਕਰੂੰਗੀ, ਕੱਲ ਨੂੰ ਜਦੋਂ ਵਿਹਲੀ ਹੋਈ ਨਾ, ਛਿੱਲ ਛਿੱਲ ਕੇ ਡੱਬੀ ਵਿੱਚ ਪਾ ਕੇ ਰੱਖ ਲੈਣਾ, ਜਦੋਂ ਲੋੜ ਹੋਇਆ ਕਰੂਗੀ ਕੱਢ ਕੇ ਕੱਟ ਲਿਆ ਕਰਾਂਗੇ।
ਫਰਿੱਜ 'ਚ ਨਾ ਰੱਖੀਂ।
ਨਹੀਂ, ਫਰਿੱਜ 'ਚ ਨਹੀਂ,
ਕਹਿੰਦੇ ਖਰਾਬ ਹੋ ਜਾਂਦਾ।
ਛਿੱਲ ਕੇ ਰੱਖ ਲੈਣਾ। ਸਰਦੀਆਂ ਦੇ ਵਿੱਚ ਇਹ ਸੌਖਾ ਤਰੀਕਾ ਆ, ਕਿਉਂਕਿ ਨਾ ਸਰਦੀਆਂ 'ਚ ਲਸਣ ਦਿਨ ਛੋਟੇ ਹੁੰਦੇ ਆ, ਆਪਾਂ ਨੂੰ ਲਸਣ ਛਿੱਲਣ ਨੂੰ ਟਾਈਮ ਲੱਗ ਜਾਂਦਾ ਵਾ।
ਕੱਚ ਦੇ ਬਰਤਨ ਲੈ ਕੇ ਆਵਾਂ। 100-100 ਦੇ।
ਤੇ ਫਿਰ ਐਂ ਕਰਕੇ
ਆ ਕਿਹਦਾ?
ਆਪਾਂ ਜਿਹੜਾ ਹੈਗਾ ਆ ਲਸਣ ਛਿੱਲ ਕੇ ਡੱਬੀ ਭਰ ਕੇ ਰੱਖ ਲਈਦੀ ਆ, ਫਿਰ ਜਦੋਂ ਜ਼ਰੂਰਤ ਹੁੰਦੀ ਹੈ ਕੱਢ ਲਈਦਾ।
ਫਾਰਮੂਲਾ ਕਾਲਾ ਕੰਪਨੀ। ਇਹ ਪਤਾ ਨਹੀਂ ਕਾਹਦਾ ਯਾਦ।
ਚਲੋ ਜੀ, ਆਪਾਂ ਸਬਜ਼ੀ ਕੱਟ ਕੇ ਫੇਰ ਤੁਹਾਡੇ ਨਾਲ ਗੱਲ ਕਰਦੇ। ਲਓ ਜੀ, ਆਪਾਂ ਲੱਗੇ ਆਂ ਸਬਜ਼ੀ ਬਣਾਉਣ ਆਲੂ ਮਟਰ ਦੀ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰੋਂ ਦੇ ਤੇਲ ਦੀ। ਹੁਣ ਤੇਲ ਨੂੰ ਆ ਜਿਹੜਾ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ, ਜਿੰਨਾ ਚਿਰ ਇਹ ਭਾਫਾਂ ਨਹੀਂ ਛੱਡਣੀਆਂ ਸ਼ੁਰੂ ਕਰ ਦਿੰਦਾ। ਲਓ ਜੀ, ਤੇਲ ਆਪਣਾ ਜਿਹੜਾ ਗਰਮ ਹੋ ਗਿਆ ਹੈ, ਤੁਸੀਂ ਦੇਖ ਸਕਦੇ ਹੋ ਭਾਫਾਂ ਨਿਕਲ ਰਹੀਆਂ ਨੇ, ਪੂਰਾ ਫੁੱਲ ਇਹ ਗਰਮ ਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਜੀਰੇ ਦਾ। ਚੁਟਕੀ ਭਰ ਆਪਾਂ ਪਾਵਾਂਗੇ ਜੀ ਇਹਦੇ ਚ ਹਿੰਗ। ਇਹ ਚੀਜ਼ਾਂ ਦੋਨੋਂ ਭੁੱਜ ਗਈਆਂ ਨੇ। ਹੁਣ ਆਪਾਂ ਨੇ ਪਾਤਾ ਇਹਦੇ ਵਿੱਚ ਲਸਣ, ਪਿਆਜ਼, ਅਦਰਕ ਤੇ ਹਰੀ ਮਿਰਚ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਨਮਕ ਆ ਜਿਹੜਾ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਤਾਂ ਕਿ ਜਿਹੜੇ ਪਿਆਜ਼ ਆਸਾਨੀ ਨਾਲ ਭੁੱਜ ਜਾਣ।
ਥੋੜਾ ਜਿਹਾ ਨਮਕ ਆਪਾਂ ਹੋਰ ਪਾ ਦਿੰਦੇ ਹਾਂ, ਯਾਨੀ 2 ਚਮਚ ਆਪਾਂ ਇਹਦੇ ਵਿੱਚ ਨਮਕ ਦੇ ਜਿਹੜੇ ਐਡ ਕਰ ਦਿੱਤੇ ਨੇ। ਤੇ ਇਹ ਜਿਹੜਾ ਲਸਣ, ਪਿਆਜ਼, ਅਦਰਕ ਆ, ਇਹ ਜਲਦੀ ਭੁੱਜ ਜਾਂਦਾ ਜੇ ਆਪਾਂ ਨਮਕ ਪਾ ਦਈਏ। ਜਦ ਤਾਈਂ ਆਪਣਾ ਮਸਾਲਾ ਭੁੱਜਦਾ ਆ, ਆਪਾਂ ਨੇ ਇਹ ਲਿਆ ਜੀ ਟਮਾਟਰ, ਇੱਕ ਟਮਾਟਰ ਆ ਆਪਣੇ ਕੋਲ, ਇਹਨੂੰ ਆਪਾਂ ਨੇ ਧੋ ਲਿਆ ਆ ਤੇ ਹੁਣ ਇਹਨੂੰ ਕੱਟ ਕੇ ਇਹਦੇ ਬੀਜ ਵਗੈਰਾ ਕੱਢ ਦਿੰਦੇ ਆ ਤੇ ਬਰੀਕ ਬਰੀਕ ਇਹਨੂੰ ਕੱਟ ਲੈਂਦੇ ਆ। ਓਨਾ ਚਿਰ ਆਪਣਾ ਮਸਾਲਾ ਭੁੱਜਦਾ ਆ। ਲਓ ਜੀ, ਤੜਕਾ ਆਪਣਾ ਬਿਲਕੁਲ ਚੰਗੀ ਤਰ੍ਹਾਂ ਭੁੱਜ ਚੁੱਕਿਆ ਆ। ਹੁਣ ਇਹਦੇ ਵਿੱਚ ਆਪਾਂ ਹਲਦੀ ਪਾਉਣੀ ਆ। ਆਪਣੀ ਮਸਾਲਾਦਾਨੀ 'ਚ ਹਲਦੀ ਖਤਮ ਹੋਈ ਹੋਈ ਆ, ਮੈਂ ਡੱਬੇ 'ਚੋਂ ਕੱਢ ਲਵਾਂ। ਨਮਕ ਆਪਾਂ ਨੇ ਜੀ ਪਹਿਲਾਂ ਹੀ ਪਾ ਲਿਆ ਆ, ਹੁਣ ਇਹਦੇ 'ਚ ਪਾਵਾਂਗੇ ਆਪਾਂ ਹਲਦੀ ਤੇ ਪਾ ਦਿੰਨੇ ਆ ਕਾਲਾ ਲੂਣ ਮਿਰਚ। ਮਸਾਲਾ ਆਪਾਂ ਕੋਈ ਵੀ ਇਹਦੇ ਵਿੱਚ ਆ ਜਿਹੜਾ ਹੋਰ ਐਡ ਨਹੀਂ ਕਰਨਾ, ਬਸ ਇੱਕ ਇਹਦੇ 'ਚ ਗਰਮ ਮਸਾਲਾ ਆਪਾਂ ਜ਼ਰੂਰ ਪਾਵਾਂਗੇ। ਇਹ ਪਾ ਦਈਏ ਆਪਾਂ ਟਮਾਟਰ। ਤੇ ਖਾਂਸੀ ਦੀ ਦਵਾਈ ਹੈ, ਦੇਖੋ ਜੀ, ਮੈਨੂੰ ਖਾਂਸੀ ਸੀਗੀ ਤੇ ਹੁਣ ਦੇਖ ਲਓ ਤੁਸੀਂ, ਬਿਲਕੁਲ ਵੀ ਨਹੀਂ ਹੋ ਰਹੀ। ਜਿਹੜੀ ਆਪਾਂ ਦਵਾਈ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਨਾ, ਉਹਦੇ ਨਾਲ ਹੀ ਜਿਹੜਾ ਹੈਗਾ ਆ ਮੇਰੀ ਖਾਂਸੀ ਨੂੰ ਜਿਹੜਾ ਆਰਾਮ ਆ ਗਿਆ। ਜੇ ਤੁਸੀਂ ਨਹੀਂ ਵੀਡੀਓ ਦੇਖੀ ਤਾਂ ਉਹ ਵੀਡੀਓ ਪਈ ਹੈਗੀ ਆਪਣੇ ਚੈਨਲ ਤੇ, ਚੈੱਕ ਕਰ ਸਕਦੇ ਹੋ। ਲਓ ਜੀ, ਹੁਣ ਮੈਂ ਗਰਮ ਮਸਾਲਾ ਲਿਆਵਾਂ, ਉਹ ਪਾ ਦਾਂ ਸਬਜ਼ੀ 'ਚ। ਟਮਾਟਰ ਨੂੰ ਸੌਫਟ ਹੋਣ ਤੱਕ ਆਪਾਂ ਪਕਾਵਾਂਗੇ। ਮਿਰਚਾਂ ਚੜ੍ਹ ਗਈਆਂ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਥੋੜਾ ਜਿਹਾ ਪਾਣੀ।
ਪਾਣੀ ਪਾ ਕੇ ਆਪਾਂ ਮਸਾਲਿਆਂ ਨੂੰ ਪਕਾਵਾਂਗੇ ਥੋੜੀ ਦੇਰ ਲਈ, ਜਿੰਨਾ ਟਾਈਮ ਇਹ ਤੇਲ ਨਹੀਂ ਛੱਡ ਦਿੰਦੇ। ਲੋ ਜੀ, ਮਸਾਲੇ ਆਪਣੇ ਨਾ ਤੇਲ ਛੱਡ ਦਿੱਤਾ ਆ, ਟਮਾਟਰ ਵੀ ਆਪਣੇ ਪੱਕ ਕੇ ਬਿਲਕੁਲ ਜਿਹੜੇ ਤਿਆਰ ਹੋ ਗਏ ਨੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਆਲੂ। ਮੈਂ, ਹਾਏ ਹਾਏ, ਵਾਈਟਨੈਸ ਵੱਧ ਕੀਤੀ ਪਈ ਆ। ਆਲੂ ਮੈਂ ਇਸੇ ਛਿੱਕੂ ਦੇ ਵਿੱਚ ਹੀ ਧੋ ਲਏ ਆ ਤੇ ਆਪਾਂ ਪਾ ਦਿੰਨੇ ਆ ਆਲੂ। ਆਪਾਂ ਨੇ ਪਾਤੇ ਆਲੂ ਜੀ, ਇਹਨਾਂ ਨੂੰ ਕਰ ਦਿਆਂਗੇ ਮਿਕਸ। ਮਿਰਚਾਂ ਚੜ ਗਈਆਂ ਤੇ ਆਪਾਂ ਮਟਰ ਧੋ ਲਈਏ ਦੋ ਤਿੰਨ ਵਾਰੀ। ਪਹਿਲਾਂ ਧੋ ਦਿੱਤੇ ਆ ਤੇ ਇੱਕ ਵਾਰੀ ਆਪਾਂ ਹੁਣ ਜਿਹੜੇ ਆ ਧੋ ਲਏ ਆ। ਤੇ ਇਹ ਵਾਲੇ ਛਿੱਕੂ ਵਿੱਚ ਮੈਂ ਛਾਣ ਕੇ ਕੱਢ ਲੈਂਦੀ ਹੁੰਦੀ ਆ ਮਟਰ, ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਜ਼ਰੂਰਤ ਅਨੁਸਾਰ ਪਾਵਾਂਗੇ ਜੀ ਇਹਦੇ ਵਿੱਚ ਪਾਣੀ, ਕਿਉਂਕਿ ਤਰੀ ਵਾਲੀ ਸਬਜ਼ੀ ਬਣਾਉਣੀ, ਜੇ ਸੁੱਕੀ ਬਣਾਉਣੀ ਹੈ ਫੇਰ ਵੀ ਇਹਦੇ ਵਿੱਚ ਪਾਣੀ ਪਊਗਾ। ਪਾਣੀ ਪਾ ਕੇ ਆਪਾਂ ਇਹਨੂੰ ਰਿੰਨ੍ਹ ਲੈਣਾ ਵਾ। ਫਿਰ ਇਹਦੇ ਵਿੱਚ ਤੁਸੀਂ ਨੇ 1 ਕੱਪ ਪਾਣੀ ਦਾ ਪਾਉਣਾ ਹੈ, ਜੇ ਇਹਨਾਂ ਨੂੰ ਸੁੱਕੀ ਬਣਾਉਣਾ ਆ। ਜਿੰਨਾ ਕੁ ਹੁਣ ਮੈਂ ਪਾਣੀ ਪਾ ਦਿੱਤਾ ਆ, ਇਸ ਹਿਸਾਬ ਨਾਲ ਪਾਉਣਾ, ਫਿਰ ਇੰਨਾ ਕੁ ਰਿਸਣਾ ਚਾਹੀਦਾ। ਜੇ ਤੁਸੀਂ ਤਰੀ ਵਾਲੀ ਬਣਾਉਣੀ ਹੈ, ਫਿਰ ਇਹਦੇ ਵਿੱਚ ਪਾਣੀ ਜਿਹੜਾ ਆਪਾਂ ਹੋਰ ਐਡ ਕਰ ਦਿਆਂਗੇ। ਲਓ ਜੀ, ਹੁਣ ਇਹ ਰਿੱਝ ਜੂਗੀ ਸਬਜ਼ੀ ਤੇ ਫਿਰ ਇਹਦੇ ਵਿੱਚ ਪਾਵਾਂਗੇ ਰਿੱਝੀ ਤੋਂ ਬਾਅਦ ਧਨੀਆ। ਤੇ ਇਹਦੇ ਤੇ ਢੱਕਣ ਲਾ ਕੇ ਇਹਨੂੰ ਆਪਾਂ ਪੱਕਣ ਦਿੰਦੇ ਹਾਂ। ਢੱਕਣ ਆ ਜਿਹੜਾ ਮੈਂ ਧੋ ਕੇ ਉੱਤੇ ਰੱਖ ਦਿੰਦੀ ਇਹਦੇ, ਧੋ ਲਵਾਂ ਪਹਿਲਾਂ। ਓਏ, ਹੱਥ ਵੱਜਿਆ ਸਟੈਂਡ ਵਿੱਚ। ਲਓ ਜੀ, ਹੁਣ ਇਹਦੇ ਤੇ ਆਪਾਂ ਲਾ ਦਿੱਤਾ ਹੈ ਢੱਕਣ ਤੇ ਸਬਜ਼ੀ ਦਿੰਦੇ ਹਾਂ ਪੱਕਣ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਪੱਕੀ ਸਬਜ਼ੀ ਤੋਂ ਬਾਅਦ ਮਿਲਦੇ ਹਾਂ।
ਲਓ ਜੀ, ਸਬਜ਼ੀ ਰਿੱਝਦੀ ਨੂੰ ਆਪਣੀ ਨੂੰ ਨਾ ਕਾਫੀ ਜ਼ਿਆਦਾ ਟਾਈਮ ਹੋ ਗਿਆ। ਵਿੱਚ ਦੀ ਮੈਂ ਇੱਕ ਦੋ ਵਾਰ ਇਹਨੂੰ ਚੈੱਕ ਵੀ ਕਰ ਗਈ ਸੀ। ਤੇ ਦੇਖੋ, ਆਪਣੀ ਸਬਜ਼ੀ ਆ ਜਿਹੜੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਮਟਰ ਆਪਾਂ ਜਿਹੜੇ ਹੈਗੇ ਕੜਛੀ ਦੇ ਵਿੱਚ ਪਾ ਕੇ ਇਸ ਤਰ੍ਹਾਂ ਨੱਪ ਕੇ ਦੇਖ ਲੈਣੇ, ਦੇਖੋ ਫਿਸਦੇ ਪਏ ਆ। ਲਓ।
ਜਦੋਂ ਮਟਰ ਪੱਕ ਜਾਣ ਤਾਂ ਮਤਲਬ ਆਲੂ ਤਾਂ ਪੱਕ ਜਾਂਦੇ ਨੇ, ਕਿਉਂਕਿ ਮਟਰ ਪੱਕਣ ਨੂੰ ਟਾਈਮ ਲੱਗ ਜਾਂਦਾ। ਤੇ ਇਹ ਲਿਆ ਨੇ ਆਪਾਂ ਧਨੀਆ, ਤੇ ਧਨੀਆ ਆਪਾਂ ਪਾ ਦਿਆਂਗੇ ਸਬਜ਼ੀ ਦੇ ਵਿੱਚ ਤੇ ਸਬਜ਼ੀ ਬਣ ਕੇ ਆਪਣੀ ਰੈਡੀ ਆ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਘੰਟੀ ਦਾ ਬੈਲ ਆਈਕਨ ਆ ਜਿਹੜਾ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਗੈਸ ਆਪਾਂ ਕਰ ਦਿਆਂਗੇ ਬੰਦ, ਕਿਉਂਕਿ ਜਿਹੜਾ ਧਨੀਆ ਆ ਨਾ, ਇਹ ਤਾਂ ਭਾਫ ਨਾਲ ਹੀ ਪੱਕ ਜਾਂਦਾ ਹੈ। ਜੇ ਆਪਾਂ ਇਹਨੂੰ ਜ਼ਿਆਦਾ ਪਕਾ ਲਿਆ, ਫਿਰ ਇਹਦੀ ਸਮੈਲ ਨਹੀਂ ਆਉਣੀ ਧਨੀਏ ਦੀ, ਤੇ ਆਪਾਂ ਨੂੰ ਇਸ ਤਰ੍ਹਾਂ ਹੀ ਵਧੀਆ ਲੱਗਦੀ ਹੈ ਸਬਜ਼ੀ। ਸੋ ਬਣ ਕੇ ਬਿਲਕੁਲ ਰੈਡੀ ਹੈ, ਤੁਸੀਂ ਦੇਖ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਜੇ ਰੈਸਪੀ ਵੀ ਵਧੀਆ ਲੱਗੀ ਤਾਂ ਵੀ ਤੁਸੀਂ ਦੱਸਿਓ ਜ਼ਰੂਰ।